ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸ਼ਹੀਦ ਭਗਤ ਸਿੰਘ ਮਾਰਨਿੰਗ ਵਾਕਰ ਕਲੱਬ ਰਜਿਸਟਰਡ ਵੱਲੋਂ ਮੇਜਰ ਸਿੰਘ ਬਰਾੜ ਦਾ 80ਵਾਂ ਜਨਮ ਦਿਨ ਪੂਰੀ ਸ਼ਾਨੋ ਸ਼ੌਕਤ ਨਾਲ ਮਨਾਇਆ ਗਿਆ। ਕਲੱਬ ਮੈਂਬਰਾਂ ਨੇ ਆਪਣੇ ਵੱਲੋਂ ਕੇਕ, ਚਾਹ, ਲੱਡੂ, ਬਰਫੀ, ਕਾਜੂ, ਬਦਾਮ ਆਦਿ ਸਮੇਤ ਅਨੇਕਾਂ ਪਕਵਾਨ ਬਣਾ ਕੇ ਲਿਆਂਦੇ, ਜਿਨ੍ਹਾਂ ਨੂੰ ਸਾਰੇ ਮਰਦ ਮਹਿਲਾਵਾਂ ਨੇ ਇੱਕ ਪਰਿਵਾਰ ਵਾਂਗ ਵੰਡ ਕੇ ਛਕਿਆ। ਸਰਦਾਰ ਬਰਾੜ ਨੇ ਕਿਹਾ ਕਿ ਦਿਨੋ ਦਿਨ ਵੱਧ ਰਹੇ ਦੂਸ਼ਿਤ ਵਾਤਾਵਰਣ ਨੂੰ ਬਚਾਉਣ ਲਈ ਸਾਨੂੰ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਹਨ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਦੇ ਫਲਾਂ ਅਤੇ ਛਾਂ ਦਾ ਆਨੰਦ ਲੈ ਸਕਣ। ਜੇ ਅਸੀਂ ਬੂਟੇ ਨਾ ਲਾਏ ਤਾਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਮਾਫ ਨਹੀਂ ਕਰਨਗੀਆਂ। ਸਰਦਾਰ ਬਰਾੜ ਨੇ ਦੱਸਿਆ ਕਿ ਰੋਜ਼ਾਨਾ ਸੈਰ ਅਤੇ ਕਸਰਤ ਕਰਨੀ ਹੀ ਚੰਗੀ ਸਿਹਤ ਦਾ ਰਾਜ ਹੈ। ਕਲੱਬ ਦੀ ਜੁਝਾਰੂ ਮੈਂਬਰ ਪਰਵਿੰਦਰ ਕੌਰ ਸੈਣੀ ਨੇ ਕਿਹਾ ਕਿ ਬੂਟੇ ਲਾ ਕੇ ਉਹਨਾਂ ਦੀ ਸੇਵਾ ਸੰਭਾਲ ਕਰਨੀ ਵੀ ਬਹੁਤ ਜ਼ਰੂਰੀ ਹੈ। ਇਸ ਮੌਕੇ ਕਲੱਬ ਦੇ ਪ੍ਰਧਾਨ ਇੰਦਰਜੀਤ ਸਿੰਘ ਤੇ ਸੈਕਟਰੀ ਮਨਿੰਦਰ ਸਿੰਘ ਥਿੰਦ ਨੇ ਸਰਦਾਰ ਬਰਾੜ ਦੀ ਤੰਦਰੁਸਤੀ ਅਤੇ ਲੰਬੀ ਉਮਰ ਦੀ ਕਾਮਨਾ ਕਰਦਿਆਂ ਕਿਹਾ ਕਿ ਸਾਡੇ ਸਾਰਿਆਂ ਲਈ ਇਹ ਇੱਕ ਪ੍ਰੇਰਣਾ ਸਰੋਤ ਹਨ। ਪ੍ਰਧਾਨ ਇੰਦਰਜੀਤ ਰਾਏਪੁਰ ਵੱਲੋਂ ਬੂਟਿਆਂ ਦਾ ਲੰਗਰ ਲਾ ਕੇ ਸਾਰਿਆਂ ਨੂੰ ਬੂਟੇ ਵੰਡੇ ਗਏ। ਇਸ ਮੌਕੇ ਮਨਮੋਹਨ ਸਿੰਘ ਗਰੇਵਾਲ, ਸਨੀ ਦਾਦ, ਮਨੀ ਗਰੇਵਾਲ, ਭੁਪਿੰਦਰ ਸਿੰਘ ਗਹੀਰ, ਅਮਰਜੀਤ ਸਿੰਘ ਗਹੀਰ, ਮਹਿੰਦਰ ਸਿੰਘ ਝਮਟ, ਮਨਜੀਤ ਸਿੰਘ ਲਾਂਬਾ, ਬਾਈ ਮੁੰਡੀ ਸਾਹਿਬ, ਹਰਜੀਤ ਸਿੰਘ ਸੰਗੋਵਾਲ, ਕਮਲ ਗਰੇਵਾਲ ਧਾਂਦਰਾ, ਰਘੁਵੀਰ ਸਿੰਘ ਗੋਗੀ, ਯੋਗਾ ਕੋਚ ਸੰਜੀਵ ਮਹਾਜਨ, ਮਨਦੀਪ ਰਾਣਾ, ਕੁਲਦੀਪ ਸਿੰਘ ਮਰਾੜ, ਰਾਜੂ ਰੁੰਦਰਾ, ਸਤਪਾਲ ਬਰਾੜ, ਪਰਮਿੰਦਰ ਫੁੱਲਾਂਵਾਲ ਆਦਿ ਤੋਂ ਇਲਾਵਾ ਮੈਡਮ ਜਸਵਿੰਦਰ ਕੌਰ ਥਿੰਦ, ਅਨੀਤਾ ਸ਼ਰਮਾ, ਪ੍ਰਵਿੰਦਰ ਕੌਰ ਸੈਣੀ, ਮਿਸਿਜ ਕਪੂਰ ਸਮੇਤ ਅਨੇਕਾਂ ਕਲੱਬ ਮੈਂਬਰ ਮੌਜੂਦ ਸਨ।